ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ sanjhi sabaat ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਮਿੱਠੇ ਚੌਲ, ਜੋ ਕਿ ਹਰ ਘਰ ਦੇ ਵਿੱਚ ਖੁਸ਼ੀ ਦੇ ਮੌਕੇ ਤੇ ਤੇ ਫੈਸਟੀਵਲ ਦੇ ਉੱਪਰ ਬਣਾਏ ਜਾਂਦੇ ਹਨ। ਇਹ ਬਣਾਉਣ ਦੇ ਵਿੱਚ ਜਿੰਨੇ ਹੀ ਸਿੰਪਲ ਹਨ, ਓਨੇ ਹੀ ਟ੍ਰਿਕੀ ਵੀ ਨੇ। ਚਲੋ ਅਸੀਂ ਅੱਜ ਮਿਲ ਕੇ ਬਣਾਉਂਦੇ ਹਾਂ, ਦੇਖਦੇ ਹਾਂ ਕਿ ਸਾਡੀ ਆਊਟਕਮ ਕੀ ਨਿਕਲਦੀ ਹੈ। ਇੱਥੇ ਮੈਂ ਤਕਰੀਬਨ ਇੱਕ ਕੌਲੀ ਪੂਰੀ ਭਰ ਕੇ ਚੌਲਾਂ ਦੀ ਲਈ ਹੋਈ ਹੈ, ਜਿਹਨੂੰ ਕਿ ਅਸੀਂ ਚੰਗੀ ਤਰ੍ਹਾਂ ਤਿੰਨ ਚਾਰ ਪਾਣੀਆਂ ਦੇ ਵਿੱਚੋਂ ਵਾਸ਼ ਕਰਾਂਗੇ ਤੇ ਵਾਸ਼ ਕਰਨ ਤੋਂ ਬਾਅਦ ਅਸੀਂ ਆਪਣੇ ਚਾਵਲ ਬਣਾਉਣ ਦੀ ਤਿਆਰੀ ਸ਼ੁਰੂ ਕਰਾਂਗੇ। ਇੱਥੇ ਆਪਾਂ ਲਵਾਂਗੇ ਇੱਕ ਪਤੀਲਾ। ਅਸੀਂ ਕੋਸ਼ਿਸ਼ ਕਰਨੀ ਹੈ ਕਿ ਪੈਨ ਜਾਂ ਪਤੀਲਾ ਅਸੀਂ ਜੋ ਵੀ ਲਿਆ ਹੈ ਉਹ ਥੋੜ੍ਹਾ ਖੁੱਲ੍ਹਾ ਹੋਏ, ਤਾਂ ਕਿ ਆਪਣੇ ਚਾਵਲ ਜਿਹੜੇ ਆ ਉਹਦੇ ਵਿੱਚ ਪੱਕ ਸਕਣ। ਇੱਕ ਕੌਲੀ ਚੌਲਾਂ ਲਈ ਮੈਂ ਇੱਥੇ ਲਿਆ ਹੈ ਤਕਰੀਬਨ ਡੇਢ ਲੀਟਰ ਪਾਣੀ। ਤੁਸੀਂ ਪਾਣੀ ਜਿਹੜਾ ਆ ਵੱਧ ਲੈ ਸਕਦੇ ਹੋ, ਕਿਉਂਕਿ ਆਪਾਂ ਆਪਣੇ ਚਾਵਲ ਜਿਹੜੇ ਆ ਉਹ ਖੁੱਲ੍ਹੇ ਪਕਾਉਣੇ ਆ। ਬਾਅਦ ਵਿੱਚ ਅਗਰ ਪਾਣੀ ਵੱਧ ਵੀ ਹੋਏਗਾ ਤਾਂ ਅਸੀਂ ਉਹਨੂੰ ਕੀ ਹੈ ਛਾਣ ਲੈਣਾ ਹੈ, ਡਰੇਨ ਕਰ ਲੈਣਾ ਹੈ। ਸੋ ਪਾਣੀ ਵੱਧ ਹੋਵੇ ਉਸ ਗੱਲ ਦੀ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ। ਹਾਂ, ਪਾਣੀ ਇੰਨਾ ਕੁ ਹੋਵੇ ਕਿ ਬੋਇਲਿੰਗ ਟਾਈਮ ਆਪਣੇ ਪਤੀਲੇ ਵਿੱਚੋਂ ਬਾਹਰ ਨਾ ਆਏ। ਅਸੀਂ ਮਿੱਠੇ ਚੌਲ ਬਣਾ ਰਹੇ ਹਾਂ, ਸੋ ਮੈਂ ਇੱਥੇ ਯੂਜ਼ ਕੀਤਾ ਹੈ ਇੱਕ ਚੁਟਕੀ ਪੀਲਾ ਰੰਗ ਔਰ ਨਾਲ ਹੀ ਉਸ ਤੋਂ ਵੀ ਅੱਧੀ ਕੁਆਂਟਿਟੀ ਦੇ ਵਿੱਚ, ਜਿਵੇਂ ਉਹ ਇੱਕ ਚੁਟਕੀ ਸੀ, ਇੱਕ ਚੁਟਕੀ ਤੋਂ ਵੀ ਅੱਧਾ ਮੈਂ ਇੱਥੇ ਲਿਆ ਹੋਇਆ ਹੈ ਲਾਲ ਰੰਗ। ਪੀਲਾ ਤੇ ਲਾਲ ਰੰਗ ਮੈਂ ਇਸ ਲਈ ਲੈ ਰਹੀ ਹਾਂ ਕਿਉਂਕਿ ਮੈਨੂੰ ਆਪਣੇ ਚਾਵਲਾਂ ਦਾ ਰੰਗ ਜਿਹੜਾ ਆ ਉਹ ਸੁਨਹਿਰੀ ਚਾਹੀਦਾ ਆ। ਸੋ ਇਹ ਨਾ ਤਾਂ ਪੂਰੇ ਪੀਲੇ ਬਣਨਗੇ, ਨਾ ਹੀ ਪੂਰੇ ਲਾਲ ਬਣਨਗੇ, ਆਪਣਾ ਵਿੱਚ ਜਿਹਦਾ ਕਲਰ ਆਏਗਾ ਸੁਨਹਿਰੀ ਕਲਰ ਦੇ ਆਪਣੇ ਜਿਹੜੇ ਆ ਚੌਲ ਬਣਨਗੇ। ਇਹਨਾਂ ਦਾ ਰੰਗ ਜਿਹੜਾ ਆ ਬਹੁਤ ਹੀ ਪਿਆਰਾ ਲੱਗੇਗਾ। ਤੁਸੀਂ ਚਾਹੋ ਤਾਂ ਇੱਥੇ ਇਕੱਲਾ ਪੀਲਾ ਰੰਗ ਵੀ ਇਸਤੇਮਾਲ ਕਰ ਸਕਦੇ ਹੋ ਜਾਂ ਇਕੱਲਾ ਲਾਲ ਰੰਗ ਵੀ ਇਸਤੇਮਾਲ ਕਰ ਸਕਦੇ ਹੋ। ਤੁਹਾਨੂੰ ਜਿਹੜਾ ਵੀ ਕਲਰ ਪਸੰਦ ਹੈ ਤੁਸੀਂ ਉਹੀ ਫੂਡ ਕਲਰ ਇੱਥੇ ਯੂਜ਼ ਕਰ ਸਕਦੇ ਹੋ। ਅਸੀਂ ਜਿਹੜਾ ਆ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ 'ਚ ਆਪਾਂ ਚਾਵਲਾਂ ਤੋਂ ਇਲਾਵਾ ਹੋਰ ਕੁਛ ਨਹੀਂ ਐਡ ਕਰਨਾ। ਜਿਹੜੇ ਆਪਾਂ ਹੁਣ ਚਾਵਲ ਧੋਤੇ ਹੋਏ ਸੀਗੇ ਅਸੀਂ ਉਹਨਾਂ ਨੂੰ ਐਡ ਕਰ ਦਾਂਗੇ ਤੇ ਚਾਵਲਾਂ ਨੂੰ ਅੱਛੀ ਤਰ੍ਹਾਂ ਬੋਇਲ ਹੋਣ ਦੇਵਾਂਗੇ। ਇੱਥੇ ਆਪਾਂ ਹਲੇ ਕੋਈ ਚੀਨੀ ਨਹੀਂ ਐਡ ਕਰਨੀ। ਚਾਵਲਾਂ ਨੂੰ ਅਸੀਂ ਚੰਗੀ ਤਰ੍ਹਾਂ ਬੋਇਲ ਕਰਨਾ ਆ। ਜਦੋਂ ਆਪਣੇ ਚਾਵਲ ਨੱਬੇ ਪਰਸੈਂਟ ਕੁੱਕ ਹੋ ਜਾਣਗੇ ਉਸ ਟਾਈਮ 'ਤੇ ਅਸੀਂ ਇਹਨਾਂ ਨੂੰ ਛਾਨਾਂਗੇ। ਹੁਣ ਅਸੀਂ ਇੱਥੇ ਇੱਕ ਚਮਚ ਜਿਹੜਾ ਆ ਘਿਓ ਐਡ ਕਰ ਸਕਦੇ ਹਾਂ। ਉਹਦੇ ਨਾਲ ਕੀ ਹੋਏਗਾ, ਆਪਣੇ ਚਾਵਲ ਜਿਹੜੇ ਆ ਉਹ ਖਿਲੇ ਖਿਲੇ ਬਣਨਗੇ ਤੇ ਉਹ ਆਪਸ ਦੇ ਵਿੱਚ ਚਿਪਕਣਗੇ ਨਹੀਂ। ਸੋ ਇੱਥੇ ਆਪਾਂ ਆਲਮੋਸਟ ਇੱਕ ਟੀਸਪੂਨ ਜਿਹੜਾ ਆ ਘਿਓ ਪਾ ਲਾਂਗੇ ਤੇ ਆਪਣੇ ਚਾਵਲਾਂ ਨੂੰ ਬੋਇਲ ਹੋਣ ਲਈ ਰੱਖ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਚਾਵਲ ਜਿਹੜੇ ਆ ਅੱਛੀ ਤਰ੍ਹਾਂ ਬੋਇਲ ਹੋ ਰਹੇ ਨੇ।
ਹੁਣ ਅਸੀਂ ਇਹਨਾਂ ਨੂੰ ਵਿੱਚ ਵਿੱਚ ਚੈੱਕ ਕਰਦੇ ਰਹਿਣਾ ਹੈ। ਜਦੋਂ ਆਪਾਂ ਨੂੰ ਲੱਗੇ ਕਿ ਆਪਣੇ ਚੌਲ ਜਿਹੜੇ ਨੇ ਨੱਬੇ ਪਰਸੈਂਟ ਕੁੱਕ ਹੋ ਚੁੱਕੇ ਨੇ, ਯਾਨੀ ਕਿ ਉਹਨਾਂ ਦੇ ਵਿੱਚ ਸਿਰਫ ਇੱਕ ਕਣੀ ਰਹਿ ਗਈ ਹੈ ਕੁੱਕ ਹੋਣ ਵਾਲੀ, ਉਦੋਂ ਅਸੀਂ ਆਪਣੀ ਜਿਹੜੀ ਆ ਗੈਸ ਫਲੇਮ ਨੂੰ ਬੰਦ ਕਰ ਦਾਂਗੇ। ਬਸ ਇਸ ਪ੍ਰੋਸੈਸ ਦਾ ਅਸੀਂ ਖਾਸ ਧਿਆਨ ਰੱਖਣਾ ਹੈ, ਕਿਉਂਕਿ ਜੇਕਰ ਆਪਣੇ ਚਾਵਲ ਹੁਣੇ ਪੂਰੇ ਪੱਕ ਗਏ ਤਾਂ ਜਦੋਂ ਅਸੀਂ ਇਹਦੇ ਵਿੱਚ ਖੰਡ ਐਡ ਕਰਾਂਗੇ ਤਾਂ ਉਸ ਟਾਈਮ 'ਤੇ ਇਹ ਜਿਹੜੇ ਆ ਸਹੀ ਨਹੀਂ ਬਣਨਗੇ। ਆਪਣੇ ਚਾਵਲ ਹੁਣ ਨੱਬੇ ਪਰਸੈਂਟ ਕੁੱਕ ਹੋ ਚੁੱਕੇ ਨੇ। ਇਹ ਜ਼ਿਆਦਾ ਕੁੱਕ ਨਾ ਹੋਣ, ਇਸ ਲਈ ਆਪਾਂ ਇਹਨਾਂ ਨੂੰ ਹੁਣ ਡਰੇਨ ਕਰ ਲਾਂਗੇ। ਹੁਣ ਅਸੀਂ ਇੱਥੇ ਲਈ ਹੈ ਇੱਕ ਕੜਾਈ, ਜਿਹਦੇ 'ਚ ਅਸੀਂ ਲਿਆ ਹੈ ਇੱਕ ਕੜਛੀ ਦੇਸੀ ਘਿਓ। ਤੁਸੀਂ ਚਾਹੋ ਤਾਂ ਇੱਥੇ ਰਿਫਾਈਨਡ ਆਇਲ ਵੀ ਯੂਜ਼ ਕਰ ਸਕਦੇ ਹੋ। ਇੱਥੇ ਮੈਂ ਕੋਕੋਨਟ ਜਿਹੜਾ ਆ ਕੱਟ ਕੇ ਰੱਖਿਆ ਹੋਇਆ ਸੀ, ਡਰਾਈ ਕੋਕੋਨਟ, ਉਹਦੀਆਂ ਗਿਰੀਆਂ ਨੂੰ ਆਪਾਂ ਅੱਛੀ ਤਰ੍ਹਾਂ ਰੋਸਟ ਕਰ ਲਾਂਗੇ। ਜਿਵੇਂ ਹੀ ਤੁਹਾਨੂੰ ਲੱਗੇ ਕਿ ਇਹ ਰੋਸਟ ਹੋਣੀਆਂ ਸ਼ੁਰੂ ਹੋ ਗਈਆਂ ਨੇ, ਨਾਲ ਦੇ ਨਾਲ ਹੀ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇਹ ਬਰਾਊਨ ਹੋਣੀਆਂ ਸ਼ੁਰੂ ਹੋ ਗਈਆਂ ਨੇ। ਇਸ ਤੋਂ ਪਹਿਲਾਂ ਕਿ ਇਹ ਜਲਣ ਲੱਗ ਜਾਣ, ਅਸੀਂ ਇਹਨਾਂ ਨੂੰ ਫਟਾਫਟ ਇੱਕ ਪਲੇਟ ਦੇ ਵਿੱਚ ਬਾਹਰ ਕੱਢ ਲਾਂਗੇ। ਹੁਣ ਮੈਂ ਇੱਥੇ ਕੁਝ ਬਦਾਮ ਤੇ ਕਾਜੂ ਕੱਟ ਕੇ ਰੱਖੇ ਹੋਏ ਸੀਗੇ, ਇਹਨਾਂ ਨੂੰ ਵੀ ਆਪਾਂ ਰੋਸਟ ਕਰ ਲਾਂਗੇ ਤੇ ਰੋਸਟ ਕਰਨ ਤੋਂ ਬਾਅਦ ਇਹਨਾਂ ਨੂੰ ਵੀ ਆਪਾਂ ਸੇਮ ਪਲੇਟ ਦੇ ਵਿੱਚ ਬਾਹਰ ਕੱਢ ਲਾਂਗੇ। ਤੁਸੀਂ ਚਾਹੋ ਤਾਂ ਇੱਥੇ ਕੋਈ ਵੀ ਡਰਾਈ ਫਰੂਟ ਯੂਜ਼ ਕਰ ਸਕਦੇ ਹੋ ਤੇ ਜੇਕਰ ਤੁਹਾਨੂੰ ਡਰਾਈ ਫਰੂਟ ਨਹੀਂ ਪਸੰਦ ਤਾਂ ਤੁਸੀਂ ਉਹਨਾਂ ਨੂੰ ਸਕਿਪ ਵੀ ਕਰ ਸਕਦੇ ਹੋ। ਡਰਾਈ ਫਰੂਟਸ ਜਿਹੜੇ ਆ ਉਹ ਚਾਵਲਾਂ ਦੇ ਵਿੱਚ ਬਹੁਤ ਅੱਛੇ ਲੱਗਦੇ ਨੇ, ਪਲੱਸ ਇਹ ਹੈਲਦੀ ਵੀ ਨੇ, ਖਾਣ ਲਈ ਵੀ ਅੱਛੇ ਨੇ, ਇਸ ਕਰਕੇ ਆਪਾਂ ਇੱਥੇ ਡਰਾਈ ਫਰੂਟਸ ਐਡ ਕੀਤੇ ਨੇ। ਹੁਣ ਸੇਮ ਘਿਓ ਦੇ ਵਿੱਚ ਅਸੀਂ ਪਾਵਾਂਗੇ ਪੌਣੀ ਕੌਲੀ ਖੰਡ। ਇਸ ਗੱਲ ਦਾ ਧਿਆਨ ਰੱਖਣਾ ਕਿ ਅਸੀਂ ਇੱਕ ਕੌਲੀ ਚੌਲ ਲਏ ਸੀ ਤੇ ਇੱਕ ਕੌਲੀ ਨਾਲੋਂ ਥੋੜ੍ਹੀ ਘੱਟ ਆਪਾਂ ਖੰਡ ਲਈ ਹੈ, ਯਾਨੀ ਕਿ ਅੱਧੀ ਕੌਲੀ ਤੋਂ ਥੋੜ੍ਹੀ ਵੱਧ ਤੇ ਇੱਕ ਕੌਲੀ ਤੋਂ ਘੱਟ। ਨਾਲ ਹੀ ਮੈਂ ਇੱਥੇ ਐਡ ਕੀਤੀ ਹੈ ਸੌਂਫ। ਸੌਂਫ ਦਾ ਜਿਹੜਾ ਫਲੇਵਰ ਆ ਉਹ ਬਹੁਤ ਹੀ ਅੱਛਾ ਆਉਂਦਾ ਆ ਚਾਵਲਾਂ ਦੇ ਵਿੱਚ, ਬਟ ਕਈਆਂ ਨੂੰ ਚਾਵਲਾਂ ਦੇ ਵਿੱਚ ਸੌਂਫ ਜਿਹੜੀ ਆ ਨਹੀਂ ਪਸੰਦ, ਜਦੋਂ ਮੂੰਹ ਦੇ ਵਿੱਚ ਆਉਂਦੀ ਹੈ। ਤੁਸੀਂ ਇਹਦਾ ਪਾਊਡਰ ਵੀ ਬਣਾ ਕੇ ਪਾ ਸਕਦੇ ਹੋ ਜਾਂ ਤੁਸੀਂ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ, ਤੇ ਜੇ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਇਹਨੂੰ ਅਵੋਇਡ ਕਰ ਸਕਦੇ ਹੋ। ਇਹ ਪ੍ਰੋਸੈਸ ਜਿਹੜਾ ਆ ਹੁਣ ਬਹੁਤ ਹੀ ਧਿਆਨ ਨਾਲ ਕਰਨਾ ਹੈ। ਜਿਵੇਂ ਹੀ ਅਸੀਂ ਚੀਨੀ ਪਾ ਦਿੱਤੀ, ਨਾਲ ਹੀ ਆਪਾਂ ਇਹਦੇ ਵਿੱਚ ਆਪਣੇ ਰਾਈਸ ਜਿਹੜੇ ਆ ਉਹ ਐਡ ਕਰ ਦੇਣੇ ਆ। ਹੁਣ ਆਪਾਂ ਆਪਣੇ ਚਾਵਲਾਂ ਦੇ ਵਿੱਚ ਕੋਈ ਵੀ ਪਾਣੀ ਨਹੀਂ ਐਡ ਕਰਨਾ, ਕਿਉਂਕਿ ਜਿਹੜੀ ਆਪਣੀ ਖੰਡ ਆ ਉਹਨੇ ਪਾਣੀ ਜਿਹੜਾ ਆ ਰਿਲੀਜ਼ ਕਰਨਾ ਆ, ਪਾਣੀ ਛੱਡਣਾ ਆ ਤੇ ਆਪਣੇ ਚਾਵਲ ਜਿਹੜੇ ਆ ਉਹਦੇ ਵਿੱਚ ਹੀ ਕੁੱਕ ਹੋ ਜਾਣੇ ਆ। ਹੁਣ ਅਸੀਂ ਆਪਣੇ ਚਾਵਲਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਸੈੱਟ ਕਰ ਲਾਂਗੇ ਤੇ ਜਿਹੜੇ ਆਪਾਂ ਡਰਾਈ ਫਰੂਟਸ ਰੋਸਟ ਕਰਕੇ ਰੱਖੇ ਸੀ ਉਹ ਸਾਰੇ ਜਿਹੜੇ ਆ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਹੁਣ ਇਸ ਪ੍ਰੋਸੈਸ ਦਾ ਜਿਹੜਾ ਆ ਖਾਸ ਧਿਆਨ ਰੱਖਣਾ ਹੈ, ਇਹ ਥੋੜ੍ਹਾ ਜਿਹਾ ਟ੍ਰਿਕੀ ਆ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਕਵਰ ਕਰ ਦੇਣਾ ਹੈ। ਕਵਰ ਕਰਨ ਤੋਂ ਬਾਅਦ ਆਪਾਂ ਗੈਸ ਫਲੇਮ ਨੂੰ ਇੱਕ ਮਿੰਟ ਲਈ ਹਾਈ ਕਰ ਦੇਣਾ ਹੈ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੈਂ ਗੈਸ ਫਲੇਮ ਨੂੰ ਹਾਈ ਕੀਤਾ ਹੈ। ਇੱਕ ਮਿੰਟ ਪੂਰਾ ਹਾਈ ਕਰਨ ਤੋਂ ਬਾਅਦ ਨਾਲ ਦੇ ਨਾਲ ਹੀ ਆਪਾਂ ਗੈਸ ਫਲੇਮ ਨੂੰ ਬੰਦ ਕਰ ਦੇਣਾ ਹੈ ਤੇ ਆਪਣੇ ਚਾਵਲਾਂ ਨੂੰ ਹੁਣ ਦਸ ਮਿੰਟ ਲਈ ਆਪਾਂ ਦਮ 'ਤੇ ਰੱਖ ਦੇਣਾ ਹੈ। ਮਤਲਬ ਦਸ ਮਿੰਟ ਲਈ ਅਸੀਂ ਇਹਨੂੰ ਬਿਲਕੁਲ ਨਹੀਂ ਛੇੜਨਾ। ਤੁਸੀਂ ਚਾਹੋ ਤਾਂ ਇਹਦੇ ਉੱਪਰ ਇੱਕ ਗਿੱਲਾ ਪੌਣਾ ਵੀ ਕਰਕੇ ਦੇਖ ਸਕਦੇ ਹੋ, ਜਿਵੇਂ ਕਿ ਮੈਂ ਇੱਥੇ ਦਿੱਤਾ ਹੋਇਆ ਆ। ਜਦ ਤੱਕ ਆਪਣੇ ਚਾਵਲ ਜਿਹੜੇ ਆ ਰੈਡੀ ਹੋ ਰਹੇ ਆ, ਅਸੀਂ ਫਟਾਫਟ ਜਿਹੜਾ ਆ ਆਪਣਾ ਦਹੀਂ ਰੈਡੀ ਕਰ ਲੈਂਦੇ ਆ, ਕਿਉਂਕਿ ਮਿੱਠੇ ਚਾਵਲ ਹੋਣ ਤੇ ਨਾਲ ਪਕੌੜੀਆਂ ਵਾਲਾ ਦਹੀਂ ਨਾ ਹੋਵੇ, ਇਹ ਕਿੱਦਾਂ ਹੋ ਸਕਦਾ ਆ? ਮਿੱਠੇ ਚੌਲ ਜਿਹੜੇ ਆ ਉਹ ਪਕੌੜੀਆਂ ਵਾਲੇ ਦਹੀਂ ਤੋਂ ਬਿਨਾਂ ਮੈਨੂੰ ਤਾਂ ਪੂਰੀ ਤਰ੍ਹਾਂ ਅਧੂਰੇ ਲੱਗਦੇ ਨੇ। ਸੋ ਜਦ ਤੱਕ ਆਪਣੇ ਚਾਵਲ ਦਮ 'ਤੇ ਸੀਗੇ, ਤਦ ਤੱਕ ਆਪਾਂ ਫਟਾਫਟ ਇੱਥੇ ਆਪਣਾ ਦਹੀਂ ਰੈਡੀ ਕਰ ਲਿਆ ਹੈ। ਇਹਦੀ ਰੈਸਿਪੀ ਦੱਸਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਇਹਦੇ 'ਚ ਆਪਾਂ ਖਾਲੀ ਇੱਕ ਨਮਕ ਐਡ ਕੀਤਾ ਹੈ, ਕਾਲੀ ਮਿਰਚ ਐਡ ਕੀਤੀ ਹੈ ਅਤੇ ਪਕੌੜੀਆਂ ਐਡ ਕੀਤੀਆਂ ਨੇ। ਚਲੋ ਜੀ, ਦਸ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਆਪਣੇ ਚਾਵਲ ਜਿਹੜੇ ਆ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਜਿਹੜੇ ਚਾਵਲ ਨੇ ਉਹ ਬਿਲਕੁਲ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਇਹਨਾਂ ਨੂੰ ਅਸੀਂ ਇੱਕ ਵਾਰੀ ਹਿਲਾ ਕੇ ਦੇਖ ਲੈਂਦੇ ਹਾਂ, ਕਿਤੇ ਚਿਪਕੇ ਤੇ ਨਹੀਂ ਨੇ ਜਾਂ ਕਿਤੇ ਨੀਚੇ ਤਾਂ ਨਹੀਂ ਲੱਗੇ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਚਾਵਲ ਜਿਹੜੇ ਆ ਬਿਲਕੁਲ ਖਿਲੇ ਖਿਲੇ ਬਣੇ ਨੇ। ਸੋ ਆਪਣੇ ਚਾਵਲ ਜਿਹੜੇ ਆ ਹੁਣ ਬਿਲਕੁਲ ਰੈਡੀ ਨੇ। ਜੇਕਰ ਤੁਹਾਨੂੰ ਵੀ ਇਹ ਰੈਸਿਪੀ ਪਸੰਦ ਆਈ ਤਾਂ ਤੁਸੀਂ ਵੀ ਮਿੱਠੇ ਚਾਵਲ ਜਿਹੜੇ ਆ ਜ਼ਰੂਰ ਟਰਾਈ ਕਰਨਾ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਹੋਰ ਨੋਟੀਫਿਕੇਸ਼ਨ ਮਿਲ ਸਕਣ।